ਨਸ਼ਿਆ ਦੇ ਗਲਤ ਤੇ ਆਰਡਨਸ ਕ੍ਰਾਈਮ ਟਰੋਰ ਕ੍ਰਾਈਮ ਦੇ ਖਿਲਾਫ ਜਿਹੜੀ ਅੰਦੋਲਨ ਜੁੜੀ ਹੈ ਉਹਦੇ ਕਿ ਮਿਸ਼ਨ ਬੁਰੀ ਸਫਲਤਾ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਨਾਰਕੋ ਟਰੋਰ ਮੋਡਿਊਲ ਬਸ ਕੀਤਾ ਗਿਆ ਇਹਦੇ ਚ ਅਸੀਂ ਛਾਟਾ ਏਰੀਆ ਦੇ ਵਿੱਚ ਪਹਿਲਾਂ ਐਫ ਆਈ ਆਰ ਨੰਬਰ 42 10271 25 ਨੂੰ ਇਹਦੇ ਦੋ ਅਕਿਊਜ਼ ਫੜੇ ਗਏ ਸੀ ਜੋਬਨ ਸਿੰਘ ਤੇ ਗੁਰਬਖਸ਼ ਸਿੰਘ ਉਹਨਾਂ ਨੂੰ ਕੁਝ ਵੱਸ਼ਰ ਕੁਆਂਟੀਟੀ ਹਿਰੋਨ ਮਿਲੀ ਸੀ ਤੇ ਕੋਈ ਸ਼ੋਰ ਸਮਾਨ ਮਿਲਿਆ ਸੀਗਾ ਉਹਦੀ ਲਿੰਕੇਜਸ ਨੂੰ ਅਸੀਂ ਜਦੋਂ ਡਿਵੈਲਪ ਕਰ ਰਹੇ ਸੀ ਇਨਵੈਸਟੀਗੇਟ ਕਰ ਰਹੇ ਸੀਗੇ ਉਹਦੇ ਚ ਗੱਲ ਆਈ ਕਿ ਇਜ਼ਰਾਇਲ ਏਰੀਆ ਦੇ ਵਿੱਚ ਨੇ ਛਾਟਾ ਜਿਹਾ ਸਪੈਸ਼ਲ ਖੰਡ ਵਾਲਾ ਏਰੀਆ 6 ਜਕਰਨਦੀ ਪਿਆਦਮ ਵਿਕੀਸ਼ ਕੁਮਾਰ ਯਾਦਵ ਐਸ ਹਜਨ ਸਿੰਘ ਕਰਨਦੀਪ ਜਿਹੜਾ ਹੈ ਜਨਦੀਪ ਕੌਲੀਆ ਅੰਮ੍ਰਿਤਸਰ ਦਾ 21 ਸਾਲ ਦੀ ਉਮਰ ਹੈ 12ਵੀਂ ਪਾਸ ਹੈ ਸ਼ਪਿੰਗ ਦਾ ਕੰਮ ਕਰਦਾ ਹੈ ਇਹ ਕੇਸ ਦੇ ਖਿਲਾਫ ਦਰਜ ਹੈ ਜਿਹਦੇ ਚ ਦੋ ਹੈਂਡ ਗ੍ਰਨੇਡ ਤੇ ਇੱਕ ਪਿਸਤਲ ਸਰਾ ਲਈ ਤਰੰਤਾਂ ਫੜੇ ਗਈ ਸੀ ਉਹ ਸਾਰੇ ਮੌਜੂਦ ਨਹੀਂ ਕਰਾਈ ਸੀ ਉਦੋਂ ਦਾ ਇਹ ਫਰਾਰ ਸੀਗਾ ਔਰ ਕਾਫੀ ਇਹਨੂੰ ਪੁਲਿਸ ਵੀ ਤਲਾਸ਼ ਕਰ ਰਹੀ ਸੀ ਇਸ ਤੋਂ 라ਵਾ ਦਾ ਸਾਥੀ ਹੈ ਵਿਕੇਸ਼ ਕੁਮਾਰ ਯਾਦਵ ਇਹ ਖੰਡ ਵਾਲਾ ਛਾਡਾ ਅੰਮ੍ਰਿਤਸਰ ਦਾ ਰਹਿਣ ਵਾਲਾ 20 ਸਾਲ ਉਮਰ ਹੈ ਦਸਵੀਂ ਪਾਸਾ ਡੀਜੀ ਦਾ ਕੰਮ ਕਰਦਾ ਪਹਿਲਾ ਕੇਸ ਨਹੀਂ ਹੈ ਜਿੱਤੇ ਕੋਈ ਸਿਮਿਲਰਲੀ ਸਾਜਨ ਸਿੰਘ ਖੰਡਵਾਲਾ ਜਗਜੇ ਦਾਈ ਇਹ 24 ਸਾਲ ਦਾ ਚੌਥੀ ਪਾਸਾ ਪੀਓ ਵੀ ਲੇਬਰ ਦਾ ਕੰਮ ਕਰਦਾ ਪਹਿਲਾ ਕੋਈ ਕੇਸ ਦਰਜ ਨਹੀਂ ਹੈ ਇਹ ਤਿੰਨੋਂ ਮੋਲਜਮ ਜਿਹੜਾ ਰੰਦੀ ਜਿਆਦਾਬਾ ਬੜਾ ਇੰਪੋਰਟੈਂਟ ਇੱਕ ਬੀਕੇਆਈ ਦਾ ਆਪਰੇਟਰ ਯਾਨੀ ਅਪ ਕਹਿ ਸਕਦੇ ਗੱਬਰ ਖਾਲਸਾ ਇੰਟਰਨੈਸ਼ਨਲ ਦਾ ਜਿਹੜਾ ਕਿ ਡਰੱਗਸ ਦਾ ਤੇ ਨਾਲ ਗਰੇਨ ਵਗੈਰਾ ਤੇ ਅਸਲ ਅਮਰੀਕਨ ਸਪਲਾਈ ਚੇਨ ਦਾ ਕੰਮ ਕਰ ਰਿਹਾ ਸੀ ਜਿਵੇਂ ਤੁਹਾਨੂੰ ਮੈਂ ਦੱਸਿਆ ਇਹ ਜਿਹੜੀ ਐਫ ਆਈ ਆਰ 11 ਮੱਤਾ 25 ਹੋਈ ਸੀ थाना ਸਰਹਾਲੀ ਤਰਨਤਾਰਨ ਉਹਦੇ ਵਿੱਚ ਵੀ ਇਹ ਚੀਜ਼ਾਂ ਕਾਫੀ ਫੜੀਆਂ ਗਈਆਂ ਸੀ ਉਹਦੇ ਵਿੱਚ ਸਾਰਾ ਮੇਨ ਸਪਲਾਈ ਦਾ ਕੰਮ ਕਰਨ ਦੀ ਫੇਰੀਅਸ ਤਰਨਤਾਰਨ ਕਹਿੰਦੇ ਆ ਉਹ ਸਾਡੀ ਕਮਿਸ਼ਨ ਪੁਲਿਸ ਦੀ ਪਾਰਟੀ ਜਿਹੜੀ ਜੀ ਡੀ ਅਫਸਰ ਦਰਸ਼ਨਜੀ ਸੁਪਰਵਾਈਜ਼ ਕਰ ਰਹੀ ਸੀ ਬਰੋਂ ਸਾਡੇ ਐਸਐਸਓ ਛਾੜਾ ਕਰ ਰਹੀ ਸੀ ਤੇ ਉੱਥੋਂ ਸਾਡੀ ਟੀਮ ਨੇ ਫੋਲੋ ਕਰਦੇ ਕਰਦੇ ਇਹਨੂੰ ਮਦੇਪੁਰਾ ਡਿਸਟ੍ਰਿਕਟ ਹੈਗਾ ਬਿਹਾਰ ਦੇ ਵਿੱਚ ਇਹ ਥਾਣਾ ਹੈਗਾ ਕੁਮਾਰਖੰਡ ਉੱਥੋਂ ਇਹ ਜਿੰਨੇ ਬੰਦੇ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਪੋਜੈਸ਼ਨ ਤੋਂ ਤਿੰਨ ਮੋਬਾਈਲ ਮਿਲੇ ਆ ਤੇ 700 ਨੇਪਾਲੀ ਕਰੰਸੀ ਹੈ ਨੋਮਿਨੇਸ਼ਨ ਦੀ ਇਹ ਤਾਰਫ ਵਿੱਚ ਸੀ ਕਿ ਅਸੀਂ ਨੇਪਾਲ ਭਾਜੀ ਮੁਕੇ ਤੇ ਏਜੰਸੀ ਦਾ ਤੇ ਪੁਲਿਸ ਦਾ ਇਹਨਾਂ ਨੂੰ ਤਲਾਸ਼ ਕਰ ਰਹੀ ਸੀ ਕਿਹੜੀ ਮੁੱਢਲੀ ਗੁੱਝੇ ਚੋਈਆ ਵੈਸੇ ਅੱਜ ਰਾਤ ਤੱਕ ਆਪਣੇ ਕੋਲ ਇੱਥੇ ਆ ਜਾਣਗੇ ਪੁਲਿਸ ਪਾਰਟੀ ਲੈ ਕੇ ਆ ਗਈ ਐ ਨੰਨੂੰ ਸਾਰੇ ਫੋਨ ਆਪਣੇ ਬਿਲਕੁਲ ਵਾਸ਼ ਕੀਤੇ ਹੋਏ ਆ ਔਰ ਸਾਰਾ ਆਪਣਾ ਪਿੱਛੋ ਸਰਾਬ ਮਟਾਉਣ ਦੀ ਕੋਸ਼ਿਸ਼ ਕੀਤੀ ਡੋਂਗਲਸ ਨਾਲ ਇਲੈਕਸ਼ਨ ਲੈ ਰਹੇ ਸੀਗੇ ਸੋ ਇਹਦੇ ਚ ਮੈਨੂੰ ਬੜੀ ਵੱਡੀ ਕਾਮਯਾਬੀ ਇਸ ਕਰਕੇ ਮੰਨਦਾ ਕਿ ਸਾਡੇ ਇਸ ਏਰੀਆ ਦੇ ਵਿੱਚ ਇਹੋ ਜਿਹਾ ਬੰਦਾ ਦਾ ਬੈਠੇ ਬੈਠ ਕੇ ਨੈਟਵਰਕ ਚਲਾ ਰਿਆ ਸੀ ਨਾਰਕੋ ਦਾ ਵੀ ਟੈਰਸ ਦਾ ਵੀ ਗ੍ਰੇਡ ਵਗੈਰਾ ਵੀ ਸਪਲਾਈ ਕਰ ਰਿਹਾ ਸੀ ਜਿੱਦ ਤੋਂ ਕਿ ਬੀਟੀਆਈ ਦੇ ਕਹਿੰਦੋ ਔਰ ਵਾਫਰ ਮੋਡਿਊਲਸ ਨੂੰ ਇਹ ਮੁਹਿਆਰ ਕਰਾ ਰਿਹਾ ਸੀ ਇਹਨਾਂ ਦੇ ਟਿਕਾਣੇ ਵੀ ਸਾਨੂੰ ਕਾਫੀ ਪਤਾ ਲੱਗੇ ਨੇ ਉਹ ਜਿਵੇਂ ਆਉਣਗੇ ਉਸ ਤੋਂ ਬਾਅਦ ਉੱਥੇ ਵੀ ਸਾਰੇ ਪ੍ਰੋਜੈਕਟ ਕਰਾਂਗੇ ਜਿਹੜੀ ਮੇਨ ਗੱਲ ਇਹਨਾਂ ਚ ਇਹ ਆਈ ਹੈ ਕਿ ਜਦੋਂ ਦਾ ਪੰਜਾਬ ਦੇ ਵਿੱਚ ਨਸ਼ਾ ਮੁਕਤ ਮਹਿੰਮ ਚੱਲੀ ਹੈ ਤੇ ਨੇਚਰਲੀ ਸਾਡੇ ਪਾਰ ਬੈਠੇ ਜਿਹੜੇ ਸਮੱਗਲਰ ਤੇ ਆਈਐਸਆਈ ਵਾਲੇ ਆ ਮਨੂੰ ਇਸ ਗੱਲ ਦਾ ਝਟਕਾ ਲੱਗ ਰਿਹਾ ਹੈ ਕਿ ਇੱਥੇ ਸਖਤੀ ਬਹੁਤ ਹੋ ਰਹੀ ਹੈ ਔਰ ਇਹ ਬੰਦੇ ਜਿਹੜੇ ਉਹਦੇ ਮੇਨ ਪਿੰਗ ਪਿੰਗ ਜਿਹੇ ਨੈਟਵਰਕ ਲੰਬੇ ਸੀ ਚਾਹੇ ਉਹ ਟੈਰਰ ਦਾ ਚਾਹੇ ਨਾਰਕੋ ਦਾ ਉਹ ਝਟਕੇ ਚਲੇ ਗਈ ਉਸ ਕਰਕੇ ਉਸ ਪਖਲਾਡ ਦੇ ਵਿੱਚ ਇਹੋ ਜੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਆ ਹੁਣ ਕੱਲ ਵਾਲੇ ਇਨਸਟਾਗ੍ਰਾਮ ਦੇ ਨਾਲ ਰਿਲੇਟਡ ਜਪਾ ਦੇਖੀ ਉਸੇ ਏਰੀਆ ਦੇ ਤਿੰਨੋਂ ਬੰਦੇ ਆਏ ਔਰ ਕਾਫੀ ਸਰਗਰਮ ਸੀ ਇਹ ਅੱਪਾ ਇਹ ਲੰਕੋ ਮੈجن ਲਾ ਸਕਦੇ ਆ ਕਿ ਬੰਦਾ ਦੇਸ਼ ਛੱਡ ਕੇ ਜਾਵੇ ਪੰਜਾਬ ਪੁਲਿਸ ਨੇ ਪਹਿਲਾਂ ਵੀ ਕਰਾਸ ਬਾਰਡਰ ਟੈਰਰਿਜ਼ਮ ਤੇ ਨਾਰਕੋ ਦਾ ਲੱਖ ਤੋੜਿਆ ਔਰ ਹੁਣ ਵੀ ਮੂੰਹ ਤੋੜ ਮਾ ਜਵਾਬ ਉਹਨਾਂ ਦਿੱਤਾ ਜਾਏਗਾ ਔਰ ਸਬਰੱਥੇ ਸਾਰੇ ਪਹਿਲੇ ਕੇਸ ਵੀ ਸਾਰੇ ਆਪਾਂ ਡਿਟੈਕਟ ਕੀਤੇ ਔਰ ਇਹਨਾਂ ਤੋਂ ਵੀ ਜਦੋਂ ਉਹ ਆਉਂਦੇ ਆ ਤੇ ਮੈਂ ਮੈਨੂੰ ਉਮੀਦ ਹੈ ਕਿ ਬਹੁਤ ਸਾਰਾ ਨੈਟਵਰਕ ਸਾਡਾ ਜਿਹੜਾ ਕਰਾਸ ਬਾਰਡਰ ਵੀ ਵਿਦੇਸ਼ਾਂ ਦੇ ਵਿੱਚ ਵੀ ਔਰ ਵਿਦਨ ਇੰਡੀਆ ਇਹ ਸਾਰਾ ਸਾਹਮਣੇ ਆਏਗਾ ਤੇ ਮੈਂ ਇਸ ਗੱਲ ਦੇ ਉੱਤੇ ਆਪਣੀ ਟੀਮ ਨੂੰ ਵਧਾਈ ਦਿੰਨਾ ਔਰ ਸਾਰੇ ਇਹਨਾਂ ਨੂੰ ਸੂਟੇਬਲੀ ਇਨਵੋਲਵ ਕਰਨਾ